ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਗਤਾਰ ਸਿੰਘ ਸਹੋਤਾ। ਅੱਜ ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਕਿਸਾਨ ਨਿਰਭੈ ਸਿੰਘ ਦੇ ਘਰ ਮਸ਼ਰੂਮ ਦੀ ਕਾਸ਼ਤ ਕਰਨ ਜਾ ਰਹੇ ਹਾਂ, ਢੀਂਗਰੀ ਦੀ। ਤੇ ਉਸ ਦੇ ਜਿਹੜਾ ਉਹਦਾ ਪ੍ਰੋਸੀਜਰ ਹੈ ਵੀ ਕਿਵੇਂ ਉਹਦੀ ਕਾਸ਼ਤ ਹੋਣੀ ਆ, ਕਿਵੇਂ ਲਿਫਾਫਿਆਂ ਵਿੱਚ ਪੈਣਾ, ਅੱਜ ਸਾਰੀ ਉਹਦੇ ਬਾਰੇ ਗੱਲਬਾਤ ਕਰਾਂਗੇ ਤੇ ਇਹਨਾਂ ਖੁੰਬਾਂ ਦਾ ਫਾਇਦਾ ਕੀ ਹੈ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਆਓ ਆਪਾਂ ਪਹਿਲਾਂ ਭਰਾ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਜਿਹੜੀ ਇਹ ਅੱਜ ਆਪਾਂ ਖੁੰਬਾਂ ਦੀ ਕਾਸ਼ਤ ਕਰਨ ਜਾ ਰਹੇ ਹਾਂ, ਕੀ ਤੁਸੀਂ ਇਸ ਬਾਰੇ ਪਹਿਲਾਂ ਵੀ ਜਾਂ ਖੁੰਬਾਂ ਇਹ ਤਿਆਰ ਕੀਤੀਆਂ ਸੀ ਜਾਂ ਪਹਿਲੀ ਵਾਰੀ ਹੋ ਰਿਹਾ ਹੈ?
ਪਿਛਲੇ ਸਾਲ ਵੀ ਕੀਤੀਆਂ ਸੀ ਜੀ।
ਅੱਛਾ।
ਉਦੋਂ ਵੀ ਬਹੁਤ ਵਧੀਆ ਰਹੀਆਂ ਸੀ।
ਤੇ ਇਹ ਇਸ ਵਾਰ ਵੀ ਕਰ ਰਹੇ ਹਾਂ?
ਹਾਂਜੀ, ਪਿਛਲੇ ਵਾਰ ਤੂੜੀ ਮਤਲਬ ਪ੍ਰੋਸੈਸ ਕੀਤੀ ਕਰਾਈ ਸੀ, ਲਈ ਸੀਗੀ।
ਨਹੀਂ, ਉਹ ਕਿਹੜੀ?
ਐਤਕੀ
ਇਹ ਤਾਂ ਹੈਗੀ ਆ ਢੀਂਗਰੀ, ਜਿਵੇਂ ਫੁੱਲਦਾਰ ਬਣਦੀ ਹੁੰਦੀ ਨਾ ਫੁੱਲਾਂ ਵਾਂਗੂ, ਉਹ ਬਟਨ ਖੁੰਬ, ਉਹ ਤਾਂ ਫਿਰ ਕੈਮੀਕਲ ਵਾਲੀ ਹੋ ਜਾਂਦੀ ਹੈ।
ਹਾਂਜੀ, ਉਹ ਹਾਂਜੀ ਹਾਂਜੀ, ਉਹ ਬਟਨ ਖੁੰਬ ਸੀ। ਹਾਂਜੀ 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 ਇਹ ਹਾਂਜੀ,
ਇਹ ਬਿਨਾਂ ਕੈਮੀਕਲ ਤੋਂ, ਇਹਦੇ 'ਤੇ ਕੋਈ ਕੈਮੀਕਲ ਨਹੀਂ, ਇਕੱਲੀ ਤੂੜੀ ਹੈ ਬਸ।
ਠੀਕ ਹੈ। ਹਾਂਜੀ ਹਾਂਜੀ,
ਹੁਣ ਇਹਦਾ ਅੱਗੇ ਆਪਣੇ ਜਿਹੜੇ ਸਾਥੀ ਜੁੜੇ ਆਪਣੇ ਨਾਲ ਚੈਨਲ ਨਾਲ, ਉਹਨਾਂ ਨੂੰ ਦੱਸਣਾ ਵੀ ਆਪਾਂ ਕਿਵੇਂ ਇਹਨੂੰ ਤਿਆਰ ਕਰਨਾ ਹੈ।
ਹਾਂਜੀ, ਠੀਕ ਹੈ ਜੀ।
ਇਹ ਪ੍ਰੋਸੀਜਰ ਹੈ ਜਿਹੜਾ। ਦੋਸਤੋ, ਇਹ ਜਿਹੜਾ ਇਹ ਮਸ਼ਰੂਮ ਦੀ ਬਿਜਾਈ ਹੈ, ਮੈਂ ਬਾਈ ਜੀ ਨੂੰ ਕਹੂੰਗਾ ਵੀ ਆਹ ਬੀਜ ਉਰੇ ਲਿਆਂਦਾ ਜਾਵੇ ਜੀ, ਧੁੱਪੇ ਪਿਆ ਬੀਜ ਉਹ। ਹਾਂ, 1 ਕਿਲੋ ਬੀਜ ਹੈ ਇਹ, ਅਸੀਂ ਲਿਫਾਫੇ ਚੋਂ ਕੱਢ ਲਿਆ ਇਹ ਬੀਜ। ਤਾਂ ਇਹਨੂੰ ਅਸੀਂ ਹਲਕੇ ਹਲਕੇ ਹੌਲੇ ਹੌਲੇ ਵੀ ਆਹ ਪੋਲੇ ਪੋਲੇ ਹੱਥਾਂ ਨਾਲ ਨਾ ਇਹ ਕਹਿਰਾ ਕਹਿਰਾ ਕਰ ਲਿਆ। ਇਹ ਮਤਲਬ ਵੀ ਗੁੱਛੇ ਜਿਹੇ ਬੱਝ ਜਾਂਦੇ ਆ ਵੇ, ਇਸ ਤਰ੍ਹਾਂ ਕਹਿਰਾ ਕਹਿਰਾ ਵੀ ਪੋਲਾ ਪੋਲਾ ਕੀਤਾ ਵੀ ਤਾਂ ਕਿ ਇਹਦੇ ਤੋਂ ਉੱਲੀ ਨਾ ਲਵੇ। ਜਿਹੜਾ ਮਸ਼ਰੂਮ ਦੀ ਆਹ ਬੀਜ ਹੈ, ਇਹ ਨਾ ਹੋਵੇ ਇਕੱਲੀ ਕਣਕ ਨਾ ਰਹਿ ਜੇ। ਤਾਂ ਇੱਕ ਤਾਂ ਇਹ ਹੋ ਗਿਆ ਕਿਲੋ ਬੀਜ। ਦੂਸਰਾ ਜਿਹੜੀ ਤੂੜੀ ਹੈ, 10 ਕਿਲੋ ਤੂੜੀ ਲੈਣੀ ਹੈ ਆਪਾਂ, ਸੁੱਕੀ ਛਾਣ ਕੇ ਵਧੀਆ ਚਿੱਟੀ ਤੂੜੀ। ਤਾਂ ਉਹਨੂੰ 12 ਘੰਟੇ ਪਹਿਲਾਂ ਜਿਵੇਂ ਰਾਤ ਨੂੰ ਚੰਗੀ ਤਰ੍ਹਾਂ ਧੋ ਲੈਣਾ। ਧੋ ਕੇ ਤਾਂ ਉਹਦੀ ਪੱਲੀ ਵਿੱਚ ਪੰਡ ਬੰਨ੍ਹ ਕੇ ਪੱਲੀ ਨੂੰ, ਪੰਡ ਨੂੰ ਮੂਧਾ ਮਾਰ ਦੇਣਾ ਤਾਂ ਕਿ ਸਾਰਾ ਪਾਣੀ ਤੜਕੇ ਤੱਕ ਨਿਕਲ ਜਾਵੇ। ਤਾਂ ਜਦੋਂ ਸੁਬਾਹ ਆਪਾਂ ਪੰਡ ਖੋਲਾਂਗੇ ਤੇ ਆਹ ਚੀਜ਼ ਦੇਖਾਂਗੇ। ਆਹ ਦੇਖੋ, ਆਹ ਜਿਹੜੀ ਤੂੜੀ ਹੈ ਸਿੱਲੀ ਤਾਂ ਹੈ, ਹੱਥ ਗਿੱਲਾ ਹੁੰਦਾ ਠੰਡਾ ਤੇ ਪਰ ਪਾਣੀ ਹੈ ਨਹੀਂ ਇਹਦੇ 'ਚ। ਇਸ ਤਰ੍ਹਾਂ ਦੀ ਤੂੜੀ ਬਣ ਜਾਣੀ ਚਾਹੀਦੀ ਹੈ। ਤਾਂ ਇਹਦੇ ਵਿੱਚ ਆਪਾਂ ਜਿਹੜਾ ਬੀਜ ਹੈ, ਇਹ ਮਤਲਬ ਦੋ ਢੰਗਾਂ ਨਾਲ ਰਲਾਉਣਾ ਹੁੰਦਾ ਹੈਗਾ। ਆਹ ਜਿਵੇਂ ਲਿਫਾਫਾ ਹੈਗਾ, ਲਿਫਾਫੇ ਤੁਸੀਂ ਇਹਦੇ 'ਚ ਜਿਵੇਂ ਇਹ ਹੈਗਾ ਆਪਣਾ 14 14 21 ਦਾ, 14 ਬਾਏ 21, 14 ਚੌੜਾ ਤੇ 21 ਲੰਬਾ, 21 ਇੰਚ। ਇੱਕ ਹੁੰਦਾ ਇਦੂੰ ਵੱਡਾ ਹੁੰਦਾ LD ਲਿਫਾਫਾ, ਉਹ ਹੁੰਦਾ 16 26 ਦਾ। ਉਹ ਉਹਨਾਂ 'ਚ ਮਤਲਬ ਉਹ ਘੱਟ ਲੱਗਦੇ, ਤਿੰਨ ਜਾਂ ਚਾਰ ਲੱਗਦੇ, ਇਹ ਪੰਜ ਵੀ ਲੱਗ ਸਕਦੇ ਆ। ਇਹ ਛੋਟੇ ਹੁੰਦੇ ਆ ਨਾ ਸਾਈਜ਼ ਦੇ ਵਿੱਚ। ਤਾਂ ਇਹੋ ਜਿਹੇ ਨਾਲ ਰਬੜਾਂ ਚਾਹੀਦੀਆਂ ਜਾਂ ਰੱਸੀ ਚਾਹੀਦੀ ਹੈ ਜਿਹੜੇ ਉੱਪਰੋਂ ਬੰਨਣ ਵਾਸਤੇ। ਫਿਰ ਇੱਕ ਕੈਂਚੀ ਚਾਹੀਦੀ ਹੈ, ਜਿਹੜੀਆਂ ਇਹਦੀਆਂ ਕੰਨੀਆਂ ਆਪਾਂ ਕੱਟਾਂਗੇ, ਠੀਕ ਹੈ। ਇਹ ਚੀਜ਼, ਇੱਕ ਤੀਲ ਚਾਹੀਦੀ ਹੈ ਤਿੱਖੇ ਮੂੰਹ ਵਾਲੀ, ਜਿਹੜੀ ਇਹਦੇ ਵਿੱਚ ਆਪਾਂ ਛੇਦ ਕਰਨ ਵਾਸਤੇ, ਮਤਲਬ ਛੇਦ ਕਰਾਂਗੇ, ਉਹ ਤੀਲ ਵੀ ਚਾਹੀਦੀ ਹੈਗੀ ਹੈ। ਆਹੀ ਸਮਾਨ ਚਾਹੀਦਾ ਇਹਦੇ ਵਾਸਤੇ, ਹੋਰ ਕੁਝ ਨਹੀਂਗਾ। ਤਾਂ ਦੋਸਤੋ, ਇਹਨੂੰ ਆਪਾਂ ਜਦੋਂ ਇਹਦੀ ਬਿਜਾਈ ਕਰਦੇ ਆ ਤਾਂ ਇੱਕ ਦੋ ਢੰਗਾਂ ਨਾਲ ਹੁੰਦੀ ਹੈ। ਇੱਕ ਤਾਂ ਆਪਾਂ 2 ਇੰਚ ਪਰਾਲੀ ਦੀ ਇਹਦੇ ਵਿੱਚ, ਆਹ ਇਹਦੀ ਪਰਾਲੀ ਦੀ ਕਹੀ ਇਹਨਾਂ ਤੂੜੀ ਦੀ ਤਹਿ ਬਣਾ ਲੈਂਦੇ ਆ ਇਸ ਲਿਫਾਫੇ 'ਚ। ਜਦੋਂ ਤਹਿ ਬਣ ਗਈ, ਉਹਦੇ ਉੱਤੇ ਫਿਰ ਬੀਜ ਆਪਾਂ ਥੋੜ੍ਹਾ ਜਿਹਾ ਬੀਜ ਸਾਈਡਾਂ ਤੇ ਖਿਲਾਰ ਦੇਣਾ, ਵਿਚਾਲੇ ਵੀ ਖਿਲਾਰ ਦਾਂਗੇ ਤਾਂ ਤਾਂ ਵੀ ਇਹਨੇ ਬਾਹਰ ਆ ਜਾਣਾ। ਫਿਰ 2 ਇੰਚ ਦੀ ਤੂੜੀ, ਫਿਰ ਬੀਜ, ਫਿਰ 2 ਇੰਚ ਦੀ ਤੂੜੀ, ਫਿਰ ਬੀਜ, ਇਸ ਤਰ੍ਹਾਂ ਕਰਦੇ ਕਰਦੇ ਉੱਪਰ ਤੂੜੀ ਆ ਜੂਗੀ ਤੇ ਆਪਾਂ ਲਿਫਾਫਾ ਕਰ ਦਾਂਗੇ ਬੰਦ। ਪਰ ਲਿਫਾਫੇ 'ਚ ਤੂੜੀ ਜਿਹੜੀ ਪਾਉਣੀ ਆ, ਉਹ ਚੰਗੀ ਤਰ੍ਹਾਂ ਮਤਲਬ ਵੀ ਨੱਪ ਕੇ, ਨਹੁੰ ਆਪਣੇ ਕੱਟੇ ਹੋਣੇ ਚਾਹੀਦੇ ਆ, ਕਿਉਂਕਿ ਨਹੁੰਆਂ ਨਾਲ ਲਿਫਾਫਾ ਪਾਟ ਸਕਦਾ ਹੈਗਾ। ਤੇ ਐਂ ਚੰਗੀ ਤਰ੍ਹਾਂ ਪੋਲਾ ਪੋਲਾ ਨੱਪ ਕੇ ਵੀ ਤਾਂ ਕਿ ਵਲ ਨਾ ਪੈਣ, ਜਦੋਂ ਖਾਲੀ ਨਾ ਰਹਿ ਜੇ, ਤਾਂ ਨੱਪ ਨੱਪ ਕੇ ਐਂ ਵਧੀਆ ਮਤਲਬ ਬਣਾ ਲੈਣਾ ਹੈਗਾ ਆਪਾਂ ਇਹਨੂੰ ਗੱਠਾ ਜਿਹਾ। ਤਾਂ ਇਸ ਤਰ੍ਹਾਂ ਇਹਦੀ ਆਪਾਂ ਬਿਜਾਈ ਕਰਨੀ ਹੈ। ਇੱਕ ਤਾਂ ਇਹ ਢੰਗ ਹੈ। ਦੂਸਰੀ ਵਿਧੀ ਹੈ ਜਿਹੜੀ, ਉਹ ਹੈਗੀ ਹੈ ਜਿਵੇਂ ਸਾਰੀ ਤੂੜੀ ਨੂੰ 2 ਇੰਚ ਦੀ ਤਹਿ ਬਣਾ ਲਈ ਖਿਲਾਰ ਕੇ, ਆਹ ਬੀਜ ਸਿੱਧਾ ਉੱਤੇ ਖਿਲਾਰਤਾ ਸਾਰੀ ਦੇ, ਉਹਨੂੰ ਚੰਗੀ ਤਰ੍ਹਾਂ ਵਿੱਚ ਮਿਲਾਤਾ, ਮਿਕਸ ਕਰਤਾ।
ਠੀਕ ਹੈ।
ਜਦੋਂ ਮਿਕਸ ਕਰਤਾ, ਉਸ ਤੋਂ ਬਾਅਦ ਤਾਂ ਲਿਫਾਫੇ ਚੋਂ ਹੀ ਭਰੀ ਜਾਣੀ, ਫਿਰ ਤਹਿ ਬਣਾਉਣ ਦੀ ਲੋੜ ਨਹੀਂ, ਉਹ ਵੀ ਬਸ ਐਂ ਹੋ ਜਾਂਦਾ ਹੈਗਾ। ਇਹ ਦੋ ਢੰਗਾਂ ਨਾਲ ਮਤਲਬ ਵੀ ਮਸ਼ਰੂਮ ਦੀ ਬਿਜਾਈ ਹੋ ਸਕਦੀ ਹੈ ਤੇ ਇਸੇ ਤਰ੍ਹਾਂ ਹੀ ਅਸੀਂ ਕਰ ਲੈਂਦੇ ਹੈਗੇ ਆ। ਤਾਂ ਦੋਸਤੋ, ਹੁਣ ਇਹ ਤਾਂ ਸੀਗਾ ਬਿਜਾਈ ਦਾ ਢੰਗ। ਨਾਲ ਦੀ ਨਾਲ ਅਸੀਂ ਉਹ ਦਿਖਾਵਾਂਗੇ ਵੀ ਇਹ ਕਿਵੇਂ ਲਿਫਾਫਾ ਭਰਨਾ ਹੈਗਾ, ਹਨਾ, ਤੇ ਕਿਵੇਂ ਮਤਲਬ ਵੀ ਉਹਦੇ ਵਿੱਚ ਛੇਦ ਕਰਨੇ ਆ, ਕਿਵੇਂ ਉਹਦੇ ਕੱਟਣੇ ਆ। ਅੱਛਾ, ਜਿਹੜੇ ਨਾਲ ਇਹ ਵੀ ਦੱਸ ਦਈਏ, ਜਦੋਂ ਆਪਾਂ ਲਿਫਾਫਾ ਭਰ ਲਿਆ, ਬੰਦ ਕਰਤਾ ਉੱਪਰੋਂ ਬਿਲਕੁਲ, ਠੀਕ ਹੈ, ਇਹਦੇ ਵਿੱਚ ਨਾ ਇੱਕ ਮੁੜਕਾ ਜਿਹਾ, ਉਹ ਮੋਇਸਚਰ ਦਾ ਵੱਧ ਜਾਂਦਾ, ਹਾਂ, ਉਹ ਆਉਂਦਾ, ਇਕੱਠਾ ਹੋ ਜਾਂਦਾ। ਇਹਦੇ ਵਿੱਚ ਜਿਹੜੇ ਛੇਦ ਕਰਨੇ ਆ, ਉਹ ਹਵਾ ਵਾਸਤੇ ਕਰਨੇ ਆ ਵੀ ਹਵਾ ਕ੍ਰਾਸ ਹੋ ਜਾਏ। ਜਿਹੜੇ ਆ ਥੱਲੇ ਆਪਾਂ ਕੰਨੀਆਂ ਕੱਟਣੀਆਂ ਥੋੜ੍ਹੀਆਂ ਥੋੜ੍ਹੀਆਂ, ਜਦੋਂ ਮੋਇਸਚਰ ਜ਼ਿਆਦਾ ਵੱਧ ਜਾਂਦਾ, ਜਦੋਂ ਮੁੜਕਾ ਜਿਹਾ ਜ਼ਿਆਦਾ ਵੱਧ ਜਾਂਦਾ ਪਾਣੀ, ਤਾਂ ਉਹ ਨੀਚੇ ਨਿਕਲ ਜਾਂਦਾ। ਤਾਂ ਫਿਰ ਸਾਡੀ ਜਿਹੜੀ ਖੁੰਬ ਹੈ, ਖੁੰਬ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਖੁੰਬ ਵਧੀਆ ਤਿਆਰ ਹੋ ਜਾਂਦੀ ਹੈ। ਇਸੇ ਢੰਗ ਨਾਲ ਅਸੀਂ ਫਿਰ ਹੁਣ ਅਸੀਂ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਖੁੰਬਾਂ ਇਹ ਮਸ਼ਰੂਮ ਉਗਾਉਣ ਦਾ ਫਾਇਦਾ ਕੀ, ਜਾਂ ਇਹਦੇ ਖਾਣ ਦੇ ਕੀ ਮਤਲਬ ਵੀ ਜਾਂ ਬਣਾਉਣ ਦਾ ਕੀ ਢੰਗ ਹੈ। ਤੁਸੀਂ ਜਿਹੜੀ ਬਟਨ ਖੁੰਬ ਬਣਾਉਂਦੇ ਸੀ ਜਾਂ ਕਿਵੇਂ, ਉਹਦਾ ਕੀ ਕਿਵੇਂ ਬਣਾਉਂਦੇ ਸੀ?
ਉਹ ਤਾਂ ਨੋਰਮਲੀ ਜਿਵੇਂ ਆਪਾਂ ਸਬਜ਼ੀ ਪਨੀਰ ਪਾ ਲੈਂਦੇ ਹਾਂ, ਇਸ ਤਰ੍ਹਾਂ ਪਾ ਲੈਂਦੇ ਸੀ।
ਵਧੀਆ ਬਣ ਜਾਂਦਾ।
ਹਾਂਜੀ, ਵਧੀਆ ਬਣਦਾ।
ਪਨੀਰ ਨੂੰ ਸੇਕ ਘੱਟ ਲਵਾਉਣਾ ਪੈਂਦਾ, ਇਹਨੂੰ ਜ਼ਿਆਦਾ ਲਵਾਉਣਾ ਪੈਂਦਾ।
ਬਹੁਤ ਨਹੀਂ, ਬਹੁਤਾ ਸੇਕ ਦੀ ਲੋੜ ਨਹੀਂ, ਜ਼ਿਆਦਾ ਸੇਕ ਦੀ ਲੋੜ ਨਹੀਂ।
ਅੱਛਾ, ਇਹ ਵੀ ਉਸੇ ਤਰ੍ਹਾਂ ਹੀ ਹੈ।
ਠੀਕ ਠੀਕ ਜਿਹੇ ਸੇਕ ਨਾਲ ਮਤਲਬ।
ਇਹ ਜਿਹੜਾ ਬਹੁਤ ਹੀ ਵਧੀਆ ਚੀਜ਼ ਹੈ ਤੇ ਸਬਜ਼ੀ ਬਣਦੀ ਹੈ, ਭੁਰਜੀ ਬਣਦੀ ਹੈ, ਜਿਵੇਂ ਮਰਜ਼ੀ ਬਣਾ ਲਓ।
ਹਾਂਜੀ ਹਾਂਜੀ, ਜਿਵੇਂ ਮਰਜ਼ੀ ਬਣਾ ਲਓ।
ਪਰ ਇਹਦੇ ਫਾਇਦੇ ਕੀ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਨਹੀਂ ਤਾਂ ਕਈ ਘਰ ਕਹਿ ਦਿੰਦੇ ਆ ਜਿਹੜੀ ਇਹ ਮਸ਼ਰੂਮ ਹੈ ਇਹ ਪੱਦ ਭੇੜੇ ਵਾਂਗੂ ਹੁੰਦਾ ਫੁੱਲ ਜਿਹਾ, ਉਹ ਕਈ ਕਹਿੰਦੇ ਵੀ ਅਸੀਂ ਤਾਂ ਨਹੀਂ ਖਾਂਦੇ ਗੇ, ਪਰ ਜੇ ਫਾਇਦੇ ਦਾ ਪਤਾ ਲੱਗ ਜੂ ਤਾਂ ਵੈਸੇ ਹੀ ਖਾਣਗੇ ਲੋਕ। ਇੱਕ ਤਾਂ ਇਹ ਹੈ ਵੀ ਇਹਦੇ ਵਾਸਤੇ ਜ਼ਿਆਦਾ ਜ਼ਮੀਨ ਦੀ ਲੋੜ ਨਹੀਂ, ਬੇਜ਼ਮੀਨੇ ਲੋਕ ਵੀ ਇਹ ਘਰਾਂ 'ਚ ਤਿਆਰ ਕਰ ਸਕਦੇ। ਦੂਸਰਾ ਇਹਦਾ ਫਾਇਦਾ ਇਹ ਹੈ ਵੀ ਇਹ ਜ਼ਿਆਦਾ ਥਾਂ ਨਹੀਂ ਘੇਰਦੀ। ਤੀਸਰਾ ਫਾਇਦਾ ਇਹ ਹੈ ਵੀ ਇਹਦੇ ਵਿੱਚ ਜਿਹੜਾ protein, ਵਿਟਾਮਿਨ, ਕਾਰਬੋਹਾਈਡਰੇਟ, ਖਣਿਜ ਭਰਪੂਰ ਮਾਤਰਾ 'ਚ ਹੁੰਦੇ ਆ ਇਸੇ ਮਸ਼ਰੂਮ 'ਚ। ਫਿਰ ਜਿਹੜੀ protein ਹੈ ਇਹਦੇ ਵਿੱਚ ਸਬਜ਼ੀਆਂ ਵਿੱਚ ਦੁੱਗਣੀ ਤੇ ਸੇਬ ਨਾਲੋਂ 12 ਗੁਣਾ ਜ਼ਿਆਦਾ ਹੁੰਦੀ ਹੈ। ਸੇਬ ਵਿੱਚ ਨਾ, ਸੇਬ ਨਾਲੋਂ ਵੱਧ 12 ਗੁਣਾ ਜ਼ਿਆਦਾ ਹੁੰਦੀ ਹੈ ਇਹਦੇ ਨਾਲ।
ਸੇਬ ਨਾਲੋਂ ਵੱਧ
ਅੱਛਾ, ਤੇ ਦੂਸਰਾ ਇੱਕ ਐਸਕੋਰਬਿਕ ਐਸਟਲੀਨ ਉਹ ਵੀ ਪਦਾਰਥ ਹੁੰਦਾ ਜਿਹੜਾ ਕਿ ਕੈਂਸਰ ਨੂੰ ਰੋਕਦਾ ਹੈਗਾ। ਤੇ ਇੱਕ ਫੋਲਿਕ ਐਸਿਡ ਹੈ ਜਿਹੜਾ ਵੱਧ ਮਾਤਰਾ 'ਚ ਹੁੰਦਾ ਪਦਾਰਥ, ਉਹ ਖੂਨ ਵੱਧ ਤੋਂ ਵੱਧ ਬਣਾਉਂਦਾ ਸਾਡੇ ਸਰੀਰ ਵਿੱਚ, ਖੂਨ ਬਣਾਉਣ ਦਾ ਕੰਮ ਕਰਦਾ।
ਜ਼ਿਆਦਾ ਕੈਪਸੂਲ ਖਾਣ ਲੱਗ ਜਾਂਦੇ ਇਹਨਾਂ ਚੀਜ਼ਾਂ ਦੇ, ਫੋਲਿਕ ਐਸਿਡ ਤੇ ਜਿਹੜਾ ਤੁਸੀਂ ਕਰਦੇ ਸੀ।
ਲੋਕ, ਹਾਂ, ਐਸਕੋਰਬਿਕ ਐਸਟਲੀਨ ਦੇ, ਹਨਾ।
ਹਾਂ ਹਾਂ,
ਤੇ ਜੇ ਇਹਦੇ ਵਿੱਚੋਂ ਮਿਲਦਾ ਤਾਂ ਸਾਨੂੰ ਕੈਪਸੂਲ ਖਾਣ ਦੀ ਕੀ ਲੋੜ ਹੈ?
ਉਹ ਤਾਂ ਪਾਰਟ ਟਾਈਮ ਵਾਸਤੇ ਹੈ ਨਾ, ਨੇਚਰ ਲਈ ਤਾਂ ਇਹੀ ਹੋ ਗਿਆ।
ਹਾਂ, ਦੇਖੋ ਇੰਨੀ ਵਧੀਆ ਚੀਜ਼। ਅੱਛਾ, ਦੂਸਰਾ ਇਹ ਜਦੋਂ ਇਹਦੀ ਖੇਤੀ ਹੁੰਦੀ ਹੈ, ਇਹਦੇ ਤਿੰਨ ਵਾਰੀ ਆਪਾਂ ਨੂੰ ਮਸ਼ਰੂਮ ਮਿਲ ਸਕਦੀ ਹੈ ਇਹਨਾਂ ਲਿਫਾਫਿਆਂ 'ਚ,
ਠੀਕ ਹੈ।
ਜਿਵੇਂ ਮਸ਼ਰੂਮ ਤੇ ਫਿਰ ਤਿੰਨ ਵਾਰੀ ਮਸ਼ਰੂਮ ਮਿਲ ਸਕਦੀ ਹੈ। ਮਸ਼ਰੂਮ ਨੂੰ ਪਾਲਣਾ ਕਿਵੇਂ ਆ ਉਹ ਵੀ ਆਪਾਂ ਥੋੜ੍ਹਾ ਜਿਹਾ ਦੱਸ ਦਈਏ।
ਹਾਂਜੀ ਹਾਂਜੀ,
ਇਹ ਤਾਂ ਇਹਦੇ ਫਾਇਦੇ ਸੀਗੇ। ਅੱਛਾ, ਫਾਇਦੇ ਨਾਲ ਆਏ ਆ ਵੀ ਸਬਜ਼ੀ ਬਣ ਜਾਂਦੀ ਹੈ, ਭੁਰਜੀ ਬਣ ਜਾਂਦੀ ਹੈ। ਜੇ ਵੱਧ ਜੇ ਤਾਂ ਤੋੜ ਕੇ ਸੁਕਾ ਲਈ ਤੇ ਪਾਊਡਰ ਬਣ ਜਾਂਦਾ।
ਠੀਕ ਹੈ ਜੀ।
ਪਾਊਡਰ ਦਾ ਸੇਲ ਵੀ ਹੁੰਦਾ ਤੇ ਪਾਊਡਰ ਖਾਧਾ ਵੀ ਜਾਂਦਾ, ਡਾਇਰੈਕਟ ਖਾ ਸਕਦੇ ਆਪਾਂ।
ਠੀਕ।
ਤਾਂ ਇਹਦਾ ਜਿਹੜੀ ਹੁਣ ਜਦੋਂ ਇਹ ਆਪਾਂ ਇਹਨਾਂ ਵਿੱਚ ਲਿਫਾਫਿਆਂ ਵਿੱਚ ਕਰਤੀ ਬੰਦ, ਪੈਕ ਕਰਤੀ ਤਾਂ ਤੂੜੀ, ਇਹਦੇ ਨਾਲ 20ਵੇਂ 22ਵੇਂ ਦਿਨ ਇਹ ਲਿਫਾਫਾ ਪੂਰਾ ਚਿੱਟਾ ਚਿੱਟਾ ਫੰਗਸ ਨਾਲ ਚਿੱਟਾ ਚਿੱਟਾ ਹੋ ਜਾਊਗਾ।
ਹਾਂਜੀ,
ਉਦੋਂ ਆਪਾਂ ਇਹ ਲਿਫਾਫਾ ਉਤਾਰ ਵੀ ਸਕਦੇ ਹਾਂ, ਕਿਉਂਕਿ ਗੱਠਾ ਜਿਹਾ ਬਣ ਜਾਊਗਾ, ਉਹ ਖਿੰਡਦਾ ਨਹੀਂ ਹੈ।
ਠੀਕ। ਵੱਧ ਜਾਂਦਾ।
ਅੱਛਾ, ਉਤਾਰ ਸਕਦੇ ਹਾਂ ਜਾਂ ਫਿਰ ਇਹਦੇ ਵਿੱਚ ਛੇਦ ਕੀਤੇ ਆ ਤਾਂ ਖੁੰਬ ਆਪਣੇ ਆਪ ਬਾਹਰ ਆ ਜਾਊ। ਪਰ ਜਦੋਂ ਬਾਹਰ ਆ ਗਈ ਥੋੜ੍ਹੀ ਥੋੜ੍ਹੀ, ਉਦੋਂ ਹੀ ਉਹਦੇ ਤੇ ਪ੍ਰੈਸ਼ਰ ਨਾਲ, ਜਿਹੜਾ ਫੁਹਾਰੇ ਨਾਲ, ਚਾਹੇ ਬੋਤਲ ਦਾ ਬਣਾ ਲਓ, ਪਾਣੀ ਛਿੜਕਣਾ ਹੈਗਾ। ਪਾਣੀ ਥੋੜ੍ਹਾ ਥੋੜ੍ਹਾ ਛਿੜਕਦੇ ਰਹਿਣਾ ਤਾਂ ਕਿ ਇਹਨੂੰ ਨਮੀ ਮਿਲਦੀ ਰਹੇ, ਜੇ ਨਹੀਂ ਤਾਂ ਸੁੱਕ ਜਾਂਦੀ ਹੈ ਇਹ। ਠੀਕ ਹੈ, ਸੁੱਕਣ ਨਹੀਂ ਦੇਣਾ, ਨਮੀ ਬਣਾਈ ਰੱਖਣਾ ਹੈਗਾ। ਜਦੋਂ ਇਹਦੇ ਐਡੇ ਐਡੇ ਫੁੱਲ ਬਣ ਗਏ, ਚਿੱਟੇ ਰਹਿਣ ਉਹ, ਪੀਲੇ ਨਹੀਂ ਹੋਣ ਦੇਣੇ।
ਹਾਂਜੀ।
ਤਾਂ ਫਿਰ ਤੁਸੀਂ ਜਦੋਂ ਤੋੜਨੀ ਹੈ ਤਾਂ ਉਹ ਮਤਲਬ ਵੀ ਐਂ ਹੱਥ ਨਾਲ ਹੀ ਉਹਦੀ ਜਿਹੜੀ ਤਣਾ ਹੁੰਦਾ ਬਰੀਕ ਜਿਹਾ ਹੁੰਦਾ ਤੇ ਐਂ ਮਰੋੜ ਕੇ ਤੋੜ ਲੈਣਾ। ਉਹਨੂੰ ਕੋਈ ਲੋਹੇ ਵਾਲੀ ਚੀਜ਼ ਨਹੀਂ ਲਾਉਣੀ, ਲੋਹੇ ਦੀ ਪਾਣ ਚੜ੍ਹ ਜਾਂਦੀ ਹੈ ਤੇ ਮਸ਼ਰੂਮ ਜਿਹੜੀ ਕਾਲੀ ਪੈਣੀ ਸ਼ੁਰੂ ਹੋ ਜਾਂਦੀ ਹੈ। ਇਸੇ ਕਰਕੇ ਅਸੀਂ ਸਾਰਿਆਂ ਨੂੰ ਇਹ ਪਹਿਲਾਂ ਸਮਝਾ ਦਿੰਦੇ ਹਾਂ। ਤੇ ਦੋਸਤੋ, ਜਿਹੜੀ ਇਹ ਮਸ਼ਰੂਮ ਹੈ, ਤੁਸੀਂ ਚੰਗੀ ਤਰ੍ਹਾਂ ਹੁਣ ਇਹਦੀ ਢੰਗ ਤਰੀਕਾ ਜਾਂ ਇਹਦੇ ਫਾਇਦੇ ਦੇਖ ਲਏ ਆ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅੱਛਾ ਜੀ, ਤੁਸੀਂ ਕੁਛ ਕੀ ਆਪਣੇ ਦੋਸਤਾਂ ਨੂੰ, ਕਿਸਾਨਾਂ ਨੂੰ ਸੁਨੇਹਾ ਲਾਉਣਾ ਚਾਹੁੰਦੇ ਹੋ?
ਅਸੀਂ ਦੋਸਤਾਂ ਨੂੰ ਸਾਰਿਆਂ ਨੂੰ, ਕਿਸਾਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿਹੜੀਆਂ ਸਬਜ਼ੀਆਂ ਔਰਗੈਨਿਕ ਉਗਾਓ, ਆਪਦੇ ਘਰੇ ਉਗਾਓ, ਆਪਦੇ ਖੇਤ ਉਗਾਓ, ਤੇ ਬਿਨਾਂ ਜ਼ਹਿਰ ਤੋਂ ਉਗਾਓ, ਤਾਂ ਕਿ ਆਪਾਂ ਜਿਹੜੀ ਚੰਗੀ ਚੀਜ਼ ਖਾ ਕੇ ਤੰਦਰੁਸਤ ਰਹਿ ਸਕੀਏ ਤੇ ਡਾਕਟਰਾਂ ਦੇ ਵੱਸ ਪੈਣੋਂ ਬਚ ਸਕੀਏ।
ਨਹੀਂ, ਇਸ ਮਸ਼ਰੂਮ ਬਾਰੇ ਕੀ ਹੈ?
ਤੇ ਮਸ਼ਰੂਮ ਦਾ ਤਾਂ ਇਹੀ ਹੈ ਜੀ, ਮਤਲਬ ਕੈਪਸੂਲ ਆਪਾਂ ਖਾਂਦੇ ਹਾਂ, ਉਹ ਕੈਮੀਕਲ ਬੇਸ ਖਾਂਦੇ ਹਾਂ। ਇਹ ਜੇ ਖਾਵਾਂਗੇ ਤਾਂ ਨੈਚੁਰਲੀ ਖਾਵਾਂਗੇ, ਉਹ ਸਾਡੇ ਸਰੀਰ ਦੇ ਵਿੱਚ ਰਹਿਣਗੇ ਵੀ।
ਹਾਂਜੀ।
ਜਿਹੜੇ ਕੈਪਸੂਲ ਖਾਂਦੇ ਉਹ ਤਾਂ ਪਾਰਟ ਟਾਈਮ ਰਹਿਣਾ ਉਹਨਾਂ ਨੇ, ਉਹ ਤਾਂ ਨਿਕਲ ਜਾਣਾ।
ਹਾਂਜੀ। ਹਾਂਜੀ।
ਜਿਹੜੇ ਸਹੀ ਚੀਜ਼ ਤਾਂ ਇਹੀ ਬਣੂਗੀ ਨਾ।
ਇੱਕ ਸੱਚ ਨਾਲ ਮੈਂ ਹੋਰ ਵੀ ਦੱਸਣਾ ਚਾਹੁੰਦਾ, ਜਿਹੜੀ ਇਹ ਰੱਖਣੀ ਹੈ, ਜਦੋਂ ਆਪਾਂ ਲਿਫਾਫੇ ਭਰ ਲਏ, ਇਹ ਆਪਾਂ ਨਾ ਕੋਈ ਜਿਵੇਂ ਇੱਕ ਕਮਰੇ 'ਚ ਰੱਖਣੇ ਆ, ਹਨੇਰੇ 'ਚ, ਉੱਥੇ ਨਾ ਮਾਮੂਲੀ ਜਿਹੀ ਰੌਸ਼ਨੀ ਤੇ ਹਵਾ ਜਾਣੀ ਚਾਹੀਦੀ ਹੈ।
ਹਾਂਜੀ। ਹਾਂਜੀ। ਕਿਸੇ ਹਨੇਰੇ ਕਮਰੇ 'ਚ ਰੱਖੀਏ ਉਹਨਾਂ ਨੂੰ। ਹੂੰ। ਠੀਕ ਹੈ।
ਐਵੇਂ ਨਹੀਂ ਜਮਾਂ ਹੀ ਬੰਦ ਨਹੀਂ ਹੋਣਾ ਚਾਹੀਦਾ, ਫਿਰ ਵੀ ਮਸ਼ਰੂਮ ਖਰਾਬ ਹੋ ਜਾਂਦੀ ਹੈ।
ਹਾਂਜੀ, ਹਾਂਜੀ, ਹਾਂਜੀ।
ਹਾਂ, ਤੇ ਇਹ ਚਾਹੇ ਫੱਟੇ ਤੇ ਲਿਫਾਫੇ ਰੱਖ ਦਿਓ, ਚਾਹੇ ਮਤਲਬ ਇੱਟਾਂ ਤੇ ਰੱਖ ਦਿਓ, ਤਾਂ ਵਧੀਆ ਮਤਲਬ ਵੀ ਉੱਥੇ ਹੀ ਹੋ ਜਾਂਦੀ ਹੈ।
ਠੀਕ ਹੈ ਜੀ।
ਹਾਂ, ਤਾਂ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਠੀਕ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ ਜੀ।